ਹਾਂਜੀ ਦੋਸਤੋ, ਇਹ ਪਿੰਡ ਢੋਟੀਆਂ ਦੀ ਅੱਜ ਦੀ ਵੀਡੀਓ ਹੈ। ਸ਼ਹੀਦ ਭਗਤ ਸਿੰਘ ਕਲੱਬ ਦੁਆਰਾ ਜੋ ਵੀ ਪਿੰਡ 'ਚ ਸੇਵਾਵਾਂ ਨਿਭਾਈਆਂ ਜਾ ਰਹੀਆਂ, ਪੂਰੀ ਵੀਡੀਓ ਵੇਖੋ ਜੀ। ਹਾਂਜੀ ਦੋਸਤੋ, ਆਪਾਂ ਇਸ ਸਮੇਂ ਆਪਣੇ ਨਗਰ ਪਿੰਡ ਢੋਟੀਆਂ, ਜ਼ਿਲ੍ਹਾ ਤਰਨਤਾਰਨ ਸਾਹਿਬ ਵਿਖੇ ਖੜੇ ਆ ਤੇ ਸ਼ਹੀਦ ਭਗਤ ਸਿੰਘ ਦੇ ਕਲੱਬ ਦੇ ਮੈਂਬਰਾਂ ਦਾ ਬਹੁਤ ਵਧੀਆ ਯੋਗਦਾਨ ਹੈ ਜੋ ਪਿੰਡ ਦੇ ਵਿੱਚ ਸੇਵਾਵਾਂ ਨਿਭਾਉਂਦੇ। ਇਹਨਾਂ ਦੇ ਨਾਲ ਐਨ ਆਰ I ਭੈਣ ਭਰਾ ਸਾਡੇ ਜੁੜੇ ਆ। ਚਾਹੁੰਦੇ ਆ ਜੋ ਪਿੰਡ ਵਿੱਚ Gurbani ਚੱਲ ਰਹੀ ਹੈ ਵੀਰ ਜੀ, ਚੱਲਣੀ ਚਾਹੀਦੀ ਆ, ਨਹੀਂ ਚੱਲਣੀ ਚਾਹੀਦੀ, ਇਹਦੇ ਬਾਰੇ ਆਪਾਂ ਕੀ ਕਹਿਣਾ ਚਾਹੁੰਦੇ ਆ? ਦੋ ਸ਼ਬਦ ਭਾਈ ਤੁਸੀਂ ਆਪਾਂ ਵੀ, ਤੁਹਾਡਾ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਮਿੰਟੂ ਢੋਟੀਆਂ ਪੇਜ ਦੇ ਉੱਤੇ।
ਹਾਂਜੀ ਹਾਂਜੀ, ਠੀਕ ਹੈ ਜੀ, ਮਿਹਰਬਾਨੀ।
ਜਿੱਦਾਂ ਹੁਣ ਇਹ ਆਪਣੀ ਸ਼ਹੀਦ ਭਗਤ ਸਿੰਘ ਕਲੱਬ ਦੇ ਮੈਂਬਰ ਆਪਣੇ ਵੀਰ ਬਹੁਤ ਜ਼ਿਆਦੀਆਂ ਸੇਵਾਵਾਂ ਨਿਭਾ ਰਹੇ, ਤੁਹਾਨੂੰ ਪਤਾ ਆ, Gurbani ਦੀ ਆਵਾਜ਼ ਚੱਲ ਰਹੀ ਪਿੰਡ ਵਿੱਚ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਇਹ ਵਧੀਆ ਕਿ ਨਹੀਂ ਵਧੀਆ, ਚੱਲਣੀ ਚਾਹੀਦੀ ਜਾਂ ਨਹੀਂ ਚੱਲਣੀ?
ਨਹੀਂ ਭਾਜੀ, ਬਹੁਤ ਵਧੀਆ ਆ ਜੀ। Gurbani ਚੱਲਣ ਡਈ ਆ ਵੀ ਬਹੁਤ ਵਧੀਆ, ਪ੍ਰਮਾਤਮਾ ਦਾ ਨਾਂ ਸਾਰਾ ਮਤਲਬ ਗੂੰਜ ਰਿਹਾ ਆ।
ਹਾਂਜੀ, ਵਧੀਆ ਉਪਰਾਲਾ ਹੈ।
ਬਹੁਤ ਸੋਹਣੀ ਗੱਲ ਹੈ ਪ੍ਰਮਾਤਮਾ, ਹਾਂ ਹਾਂਜੀ, ਬਹੁਤ ਵਧੀਆ ਉਪਰਾਲਾ ਹੈ ਜੀ।
ਜਦੋਂ ਆਪਾਂ ਸਵੇਰੇ ਸ਼ਾਮ ਕੰਨਾਂ 'ਚ ਆਵਾਜ਼ ਪੈਂਦੀ, ਬਹੁਤ ਸੋਹਣਾ ਲੱਗਦਾ।
ਹਾਂਜੀ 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 ਹਾਂਜੀ। ਹਾਂਜੀ ਹਾਂਜੀ, ਬਹੁਤ ਬਹੁਤ ਮਤਲਬ ਵੀ ਪੂਰਾ ਆਨੰਦ ਆਉਂਦਾ ਹੈ ਕਿ। ਹਾਂਜੀ ਹਾਂਜੀ।
ਪੁੱਛਾਂਗੇ, ਕੁਰਸੀ ਡਾਹ ਕੇ ਗਲੀ ਦੇ ਵਿੱਚ ਆਨੰਦ ਮਾਣ ਰਹੇ, Gurbani ਚੱਲ ਰਹੀ, ਸਪੀਕਰ ਚੱਲ ਰਹੀ, ਜੇ ਤੁਹਾਡੀ ਕੰਨੀ ਆਵਾਜ਼ ਪਵੇ ਤੇ ਆਪਾਂ ਇਹਨਾਂ ਕੋਲ ਵੀ ਦੋ ਸ਼ਬਦ ਇਹ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
ਹਾਂਜੀ, ਉਹਨੇ ਮਹਾਰਾਜ ਦਾ ਨਾਂ ਚਾਹੀਦਾ ਵਾ, ਸੁਣਨਾ ਚਾਹੀਦਾ।
ਹਾਂਜੀ, ਅੱਛਾ,
Gurbani ਚੱਲਣੀ ਚਾਹੀਦੀ ਰਾਤ ਨੂੰ ਸ਼ਾਮ ਨੂੰ ਵੀ।
ਚੱਲਣੀ ਚਾਹੀਦੀ, ਠੀਕ ਹੈ, ਵਧੀਆ ਗੱਲ ਆ, ਚੰਗਾ ਉਪਰਾਲਾ ਇਹ ਮੁੰਡੇ ਵੀਰ ਕਰ ਰਹੇ ਆ।
ਹਾਂਜੀ, ਵਧੀਆ ਜੀ, ਵਧੀਆ ਉਪਰਾਲਾ, ਵਧੀਆ ਮਹਾਰਾਜ ਉਪਰਾਲਾ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਆ ਵੀਰ ਜੀ ਹੁਣੀ ਬਹੁਤ ਵਧੀਆ ਆਪਣਾ ਉਪਰਾਲਾ ਕਰ ਰਹੇ, ਸਾਰੀ ਟੀਮ ਇਹਨਾਂ ਦੀ ਬਹੁਤ ਧੰਨਵਾਦੀ ਇਹਨਾਂ ਦੇ। ਹੁਣੇ ਆਪਾਂ ਵੀਰ ਜੀ ਉਹਨਾਂ ਤੋਂ ਵਿਚਾਰ ਆਪਾਂ ਜਾਣੇ, ਉਹਨਾਂ ਕਿਹਾ ਕਿ Gurbani ਪਿੰਡ ਵਿੱਚ ਚੱਲਦੀ ਬਹੁਤ ਸੋਹਣੀ ਲੱਗਦੀ ਹੈ ਤੇ ਇਹ ਆਪਣੇ ਵੀਰ ਪੂਰੇ ਪਿੰਡ ਵਿੱਚ ਸਿਲੰਡਰਾਂ ਦੀ ਡਿਊਟੀ ਨਿਭਾਉਂਦੇ। ਪਹਿਲੋਂ ਮੈਂ ਇਹਨਾਂ ਦਾ ਧੰਨਵਾਦ ਕਰਦਾ ਕਿ ਬਹੁਤ ਨਿਰਵਿਘਨ ਦੋਵੇਂ ਵੀਰ ਬੜੇ ਆਪਣੇ ਸਤਿਕਾਰਯੋਗ ਆ, ਬਹੁਤ ਸਵੇਰੇ ਸ਼ਾਮ ਸੇਵਾਵਾਂ ਨਿਭਾਉਂਦੇ। ਅੱਧੇ ਫੋਨ ਤੇ ਜਦੋਂ ਆਪਾਂ ਇਹਨਾਂ ਨੂੰ ਫੋਨ ਕਰੀਏ ਉਸੇ ਵੇਲੇ ਆਉਂਦੇ। ਹੁਣ ਆਪਾਂ ਇਹਨਾਂ ਨੂੰ ਪੁੱਛਣਾ ਆ, ਜੋ ਸ਼ਹੀਦ ਭਗਤ ਸਿੰਘ ਕਲੱਬ ਦੇ ਮੈਂਬਰ ਆਪਣੇ ਪਿੰਡ ਵਿੱਚ ਸੇਵਾਵਾਂ ਨਿਭਾ ਰਹੇ ਆ, ਸਪੀਕਰ ਚੱਲ ਰਹੇ ਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਜੋ?
ਬਹੁਤ ਵਧੀਆ ਉਪਰਾਲਾ ਵਾ, ਕੰਨਾਂ ਦੇ ਵਿੱਚ ਆਵਾਜ਼ ਪੈਂਦੀ, ਮਹਾਰਾਜ ਦੀ ਕਿਰਪਾ ਵਾ ਇੱਥੇ ਰਾਜੇ ਰਾਮ ਦੀ ਅਤੇ ਨਾਲ ਉਪਰਾਲਾ ਕੀਤਾ ਗਿਆ, ਵਧੀਆ ਕੀਤਾ ਗਿਆ। ਇਹ ਕਮੇਟੀ ਜੋ ਵੀ ਹੈਗੀ ਆ, ਸ਼ਹੀਦ ਭਗਤ ਸਿੰਘ ਕਮੇਟੀ ਆ, ਧੰਨਵਾਦ ਇਹਨਾਂ ਦਾ ਕਰਦੇ ਹਾਂ ਵੀ ਹਰ ਕਿਸੇ ਦੇ ਮਹਾਰਾਜ ਦੇ ਨਾਲ ਜੁੜਨਾ ਚਾਹੀਦਾ ਵਾ।
ਜੁੜਨਾ ਚਾਹੀਦਾ। ਬਹੁਤ ਬਹੁਤ ਵੀਰ ਦਾ ਧੰਨਵਾਦ।
ਕਿਰਪਾ।
ਇਹ ਵੀਰ ਬਹੁਤ ਦੋਵੇਂ ਬਹੁਤ ਹੀ ਵਧੀਆ ਡਿਊਟੀ ਨਿਭਾਉਂਦੇ ਆ ਆਪਣੀ, ਬਹੁਤ ਧੰਨਵਾਦ ਤੁਹਾਡਾ।
ਨਹੀਂ ਜੀ, ਬੜੇ ਸੋਹਣਾ ਕੰਮ ਹੈ ਜਿਹੜਾ Gurbani ਦਾ, ਕੰਨਾਂ 'ਚ ਆਵਾਜ਼ ਪੈਂਦੀ ਹੈ ਮਹਾਰਾਜ ਦੀ।
ਵਧੀਆ ਕੰਮ। ਹਾਂਜੀ, ਠੀਕ ਹੈ ਜੀ।
ਬਹੁਤ ਸੋਹਣਾ ਕੰਮ ਹੈ। ਇਹ ਤਾਂ ਕੱਲ੍ਹ ਆਏ ਵੀ ਤੇ ਕੱਲ੍ਹ ਦੱਸਣ ਦਾ ਚੇਤਾ ਨਹੀਂ ਰਿਹਾ, ਸਪੀਕਰ ਬੰਦ ਸੀ, ਅੱਜ ਚਾਲੂ ਹੋ ਗਿਆ।
ਹਾਂਜੀ, ਇੱਦਾਂ ਦੇ ਆਪਾਂ ਨੂੰ ਪਿੰਡ ਦੇ ਵਿੱਚ ਉਪਰਾਲੇ ਇਹੋ ਜਿਹੇ ਯਤਨ ਆਪਾਂ ਨੂੰ ਕਰਨੇ ਚਾਹੀਦੇ ਆ।
ਵਧੀਆ ਤੇ ਬਹੁਤ ਸੋਹਣੇ ਆ, ਵਧੀਆ ਚੱਲਣੇ ਕਰਨੇ ਚਾਹੀਦੇ।
ਹਾਂ ਹਾਂ, ਇਹ
ਇਹ ਤੇ ਪੁਰਾਣੇ ਹੁੰਦੇ ਹੀ ਨਹੀਂ ਗੇ।
ਇਹਨਾਂ ਦਾ ਕਹਿਣਾ ਜੀ ਇਹ ਬਹੁਤ ਵਧੀਆ ਉਪਰਾਲਾ ਹੋ ਰਿਹਾ ਆ, ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਪਿੰਡ ਵਿੱਚ ਇਹੋ ਜਿਹੇ ਉਪਰਾਲੇ ਕਰਨੇ ਚਾਹੀਦੇ ਆ ਤਾਂ ਕਿ ਪਿੰਡ ਆਪਣਾ ਮਾਝੇ ਦਾ Punjab ਦੇ ਨੰਬਰ ਇੱਕ ਪਿੰਡ ਦੇ ਵਿੱਚ ਆਏ ਬਾਬੇ ਕੁਟੀਆ, ਬਾਬਾ ਅਮਰ ਸਿੰਘ ਜੀ ਕੁਟੀਆ ਵਾਲੇ, ਉਹਨਾਂ ਦੇ ਸਥਾਨਾਂ ਦੇ ਲਾਗੇ ਸੜਕ ਬਣੀ। ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ। ਵੀਰ ਜੀ ਉਹਨਾਂ ਨੇ ਵਿਚਾਰ ਦਿੱਤੇ, ਇਹਨਾਂ ਸਾਡੇ ਵੱਡੇ ਵੀਰ ਉਹਨਾਂ ਬਹੁਤ ਸਤਿਕਾਰਯੋਗ ਹੈ ਸਾਡੇ, ਇਹਨਾਂ ਨੇ ਧੰਨਵਾਦੀ ਹਾਂ। ਜਸਬੀਰ ਸਿੰਘ ਹੋਣੀ ਲੱਗੇ ਸਾਡੇ ਨਾਲ ਤੇ ਨਾਲ ਸਾਡੇ ਸੋਨੀ ਗੁਰਭੇਜ ਵੀਰ ਹੋਣੀ, ਇਹਨਾਂ ਨੇ ਵੀ ਧੰਨਵਾਦੀ ਆ। ਤੇ ਜੋ ਸਾਨੂੰ ਬਾਹਰੋਂ ਸੇਵਾਵਾਂ ਭੇਜਦੇ ਆ ਜਾਂ ਕਲੱਬ ਨਾਲ ਜੁੜੇ ਆ, ਅਸੀਂ ਸਾਰਿਆਂ ਨਾਲ ਬਹੁਤ।
ਪਹਿਲੇ ਸਾਰਿਆਂ ਵੱਲੋਂ ਮੇਰੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਵੀਰ ਜੀ ਬਹੁਤ ਵਧੀਆ ਕੰਮ ਕਰ ਰਹੇ ਆ। ਦਿਨ ਰਾਤ Gurbani ਦੀ ਕੰਨਾਂ ਵਿੱਚ ਆਵਾਜ਼ ਗੂੰਜਣੀ ਚਾਹੀਦੀ ਆ। ਇਹ ਵਧੀਆ ਗੱਲ ਆ ਕਿ ਇਹ ਆਪਣੇ ਸਹਾਇਤਾ ਕਰ ਰਿਹਾ। ਆਪਾਂ ਅੱਜ ਕੱਲ ਦੇ ਬੱਚੇ ਅਹ, ਜਿਹੜੇ ਆ ਵੀ ਗੁਰਦਾਰੇ ਜਾਣ ਤੋਂ ਇਲਾਵਾ ਕਦੀ ਖੇਡਦੇ ਆ, ਕਦੀ ਉੱਧਰ ਜਾਂਦੇ ਆ।
ਹਾਂਜੀ, ਵਧੀਆ, ਤੁਸੀਂ ਸੁਣਾਓ ਡਾਕਟਰ ਸਾਹਿਬ?
ਹੁਣ ਤੁਸੀਂ ਇੱਕ ਘਟਨਾ ਜਾਣਦੀ ਹੋਊਗੀ ਵੀ ਅਠਾਰਾਂ ਸਾਲ ਦਾ ਬੱਚਾ ਚੁੱਕਿਆ ਗਿਆ।
ਹਾਂਜੀ,
ਇਸ ਲਈ ਤੁਸੀਂ ਨਾ ਸੇਫ ਰਿਹਾ ਕਰੋ ਤੇ Gurbani ਨਾਲ ਜੁੜੋ ਸਾਰੇ।
ਇੱਕ ਮਿੰਟ ਕਰਦੇ ਤੁਹਾਡੇ ਨਾਲ। ਹਾਂ,
ਆਪਾਂ ਹੁਣ ਵਿਚਾਰ ਲਵਾਂਗੇ ਸ਼ਹੀਦ ਭਗਤ ਸਿੰਘ ਕਲੱਬ ਦੇ ਐਕਟਿਵ ਮੈਂਬਰ ਆ ਬਹੁਤ ਪਿਛਲੇ ਕਾਫੀ ਸਮੇਂ ਤੋਂ, ਉਹ ਕੀ ਕਹਿਣਾ ਚਾਹੁੰਦੇ, ਪਿੰਡ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤੁਹਾਡੇ ਚੈਨਲ ਤੇ ਰਾਹੀਂ ਇਹ ਅਪੀਲ ਕਰਨਾ ਚਾਹੁੰਦੇ ਹਾਂ ਕਿ ਸਾਡੇ ਨਾਲ ਵੱਧ ਤੋਂ ਵੱਧ ਸਹਾਇਤਾ ਕੀਤੀ ਜਾਵੇ ਕਿ ਜੋ ਆਪਾਂ ਕੰਮ ਡਿਲੇ ਹੁੰਦਾ ਵਾ, ਉਹਨੂੰ ਟਾਈਮ ਸਿਰ ਕੀਤਾ ਜਾਵੇ। ਜੋ ਸਪੀਕਰ ਆਪਣੇ ਕਾਫੀ ਟਾਈਮ ਤੋਂ ਬੰਦ ਸੀ, ਉਹ ਅਸੀਂ ਕੱਲ੍ਹ ਦੇ ਲੱਗੇ ਆ। ਕੋਈ ਤੇ ਤਾਰਾਂ ਚਾਈਨਾ ਡੋਰ ਦੇ ਨਾਲ ਟੁੱਟੀ ਆ, ਕੁਝ ਆਪਣੇ ਵੀਰ ਜਿਹੜੇ ਉਹ ਵੇਂਹਦੇ ਨਹੀਂ ਆ, ਕੋਈ ਚੀਜ਼ ਅੜਾ ਕੇ ਉਹਨੂੰ ਖਿੱਚ ਕੇ ਤੋੜ ਦਿੰਦੇ ਆ ਤੇ ਉਹ ਦੱਸਦੇ ਵੀ ਨਹੀਂ ਆ ਕਿ ਤਾਰ ਟੁੱਟੀ ਆ। ਬਾਅਦ ਚ ਸਾਨੂੰ ਲੱਭ ਕੇ ਤਾਰ, ਨਵੀਂ ਤਾਰ ਪਾਉਣੀ ਪੈਂਦੀ ਉਸ ਜਗ੍ਹਾ ਤੇ। ਜਿਹੜੀ ਉਹ ਤਾਰ ਖੜਦੇ ਆ, ਉਹ ਆਪਣੇ ਆਪਣੇ ਘਰੇ ਲੈ ਜਾਂਦੇ ਆ। ਤੇ ਉਹ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦੇ ਆ ਕਿ ਸਾਡਾ ਸਾਥ ਦਿਓ ਵੱਧ ਤੋਂ ਵੱਧ, ਤਾਂ ਜੋ ਇੱਕ ਜਿਹੜੀ Gurbani ਆ ਸਾਹਿਬ ਦੇ ਕੰਨਾਂ ਵਿੱਚ ਗੂੰਜਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਧੀਆ ਵਿਚਾਰ ਦਿੱਤੇ ਵੀਰ ਨੇ। ਵੀਡੀਓ ਆਪਾਂ ਸ਼ੇਅਰ ਕਰਨੀ ਵੱਧ ਤੋਂ ਵੱਧ ਦੋਸਤੋ, ਤੇ ਇਹਨਾਂ ਦੀ ਕਹੀ ਹੋਈ ਗੱਲ ਆਪਾਂ ਮੰਨਣੀ ਆ, ਆਪਾਂ ਸਾਥ ਦੇਣਾ ਸਾਰੇ ਵੀਰਾਂ ਨੇ। ਤੁਹਾਡਾ ਜੁੜਨ ਹੋਇਆ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।